शाम को सूरज डूबने से पहले, अस्त होने से पहला उसकी पूजा करी जाती है। एक बकरा मंगाते हैं, बकरा का माड़ा सा कान मतलब चीर के Ravan के छिंटा लगाते हैं। फिर एक दारू की बोतल भी आती है। वो है ना कि Ravan में दोनों बल है, वो राक्षस बलि है और बाकी पंडिता है।
ਜੀ। ਜੀ।
तो शक्तिशाली Ravan है, इसे जलाया नहीं जाता है, पूजा करी जाती है।
ਸਾਡੇ ਪੁਰਖਾਂ ਨੇ 1835 'ਚ ਬਣਵਾਇਆ ਸੀ।
ਜੀ।
ਸਿਰਫ ਔਲਾਦ ਦੇ ਕਾਰਨ, ਪੁਰਖਾਂ ਦੇ ਨਹੀਂ ਔਲਾਦ ਹੋਈ।
ਜੀ।
ਰਿਸ਼ੀ ਮੁਨੀ ਉਹਨਾਂ ਨੂੰ ਜੰਗਲਾਂ 'ਚ ਮਿਲ ਗਏ, ਉਹਨਾਂ ਨੇ ਬਖਸ਼ਿਸ਼ ਆਸ਼ੀਰਵਾਦ ਦਿੱਤਾ ਕਿ ਜਾ ਕੇ ਰਾਮ ਮੰਦਰ ਬਣਾਓ, ਰਾਮਲੀਲਾ ਕਰੋ ਤੇ ਔਲਾਦ ਹੋਏਗੀ।
ਜੀ।
ਸਾਡੇ ਫੋਰ ਫਾਦਰ ਚਾਰ ਭਰਾ ਸੀ, ਚਾਰੋਂ ਭਰਾ ਨੇ ਦੁਸਹਿਰੇ ਵਾਲੇ ਦਿਨ ਹੀ ਉਹਨਾਂ ਦਾ ਜਨਮ ਹੋਇਆ।
ਜੀ। ਇਸ ਪਿੰਡ ਦਾ ਇਤਿਹਾਸ ਕੁਝ ਇਸ ਤਰੀਕੇ ਨਾਲ ਹੈ ਕਿ ਇਸ ਪਿੰਡ ਦੇ ਵਿੱਚ ਇਸ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ।
15 ਸਾਲ ਹੋ ਗਏ ਬੇਟੇ ਨੂੰ ਵਿਆਹ ਨੂੰ, ਕਿ ਔਲਾਦ ਨਹੀਂ।
ਜੀ।
ਉਹ ਨਾਲ ਰਾਮ ਮੰਦਰ ਮੱਥਾ ਟੇਕ ਕੇ ਗਏ ਪਿਛਲੇ ਸਾਲ, ਹੱਥ ਟੇਕ ਕੇ ਗਏ। ਆ ਹੁਣ ਹੀ ਕੱਲ੍ਹ ਪਰਸੋਂ ਪਹਿਲੇ ਨਰਾਤੇ ਉਹ ਮੱਥਾ ਟੇਕ ਕੇ ਆਏ ਕਿ ਜੀ ਪੋਤਾ ਹੋ ਗਿਆ, ਉਹਦੇ ਪ੍ਰਸ਼ਾਦ ਚੜਾਉਣ ਆਏ ਸੀ ਇੱਥੇ ਰਾਮ।
ਜੀ।
ਹੁਣ ਦੁਸਹਿਰੇ ਵਾਲੇ ਦਿਨ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਜਿਨ੍ਹਾਂ ਦੀ ਮੰਨਤ ਪੂਰੀ ਹੁੰਦੀ ਉਹ ਆ ਕੇ ਸਾਰਾ ਪ੍ਰਸ਼ਾਦ ਚੜਾਉਂਦੇ ਨੇ। ਗੇਟ 'ਤੇ ਖੜੀ ਦਿਲੋਂ ਤੇ ਆਇਆ ਸੀ ਕਿ ਮੇਰੀ ਕੁੜੀ ਦਾ ਕਿਤੇ ਰਿਸ਼ਤਾ ਹੋ ਜੇ, visa ਲਓ, ਉਹ ਹੋ ਗਿਆ, ਉਹ ਪੁਸ਼ਾਕ ਚੜਾ ਕੇ ਗਏ ਨੇ ਜੀ। ਉਹ ਚਾਰੋਂ ਧਰਮ ਦੇ ਮੁਤਾਬਕ ਤੁਸੀਂ ਦੇਖੋਗੇ ਮੰਦਿਰ ਦੇ ਕਿ ਮੇਨ ਦਰਵਾਜ਼ਾ ਕ੍ਰਿਸਚਨ ਦਾ ਲੱਗਦਾ ਚਰਚ, ਸਿੱਖ ਗੁਰਦੁਆਰੇ ਦਾ ਲੱਗਦਾ, ਮਸਜਿਦ ਲੱਗਦੀ ਹੈ, ਮੰਦਿਰ ਹੈ, ਚਾਰ ਧਰਮਾਂ ਦਾ ਇਕੱਠੇ ਕਰ ਦਿੱਤੇ।
ਇਹ ਜਿਹੜੀ ਸਾਰੀ ਸਥਾਪਨਾ ਇਸ ਮੰਦਿਰ ਦੀ ਕੀਤੀ ਗਈ, ਉਹ ਵੀ 1835 ਤੋਂ ਹੀ ਇਹ ਸ਼ੁਰੂਆਤੀ ਤੌਰ ਦੇ ਵਿੱਚ ਇਹ ਰਾਮ ਜੀ ਦੀ ਮੂਰਤੀ ਇੱਥੇ ਹੀ ਸਥਾਪਨਾ ਕੀਤੀ ਗਈ ਔਰ ਇੰਨੇ ਸਾਲਾਂ ਤੋਂ ਇੱਥੇ ਹੀ ਲੋਕ ਜਿਹੜੇ ਨੇ ਪੂਜਾ ਕਰਨ ਆ ਰਹੇ ਨੇ ਤੇ ਦੁਸ਼ਹਿਰੇ ਦੇ ਦਿਨ ਖਾਸ ਕਰਕੇ ਇੱਥੇ ਰੌਣਕਾਂ ਵੀ ਲੱਗਦੀਆਂ ਨੇ। ਉਹ ਵੀ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੇ ਬਜਰੰਗ ਬਲੀ ਨੇ, ਜਿਨ੍ਹਾਂ ਨੂੰ ਕਿ ਉਸੇ ਸਮੇਂ ਦੇ ਵਿੱਚ ਸਥਾਪਿਤ ਕੀਤਾ ਗਿਆ ਔਰ ਹੁਣ ਤੱਕ ਇਸੇ ਤਰੀਕੇ ਦੇ ਨਾਲ ਇੰਨੇ ਸਾਲਾਂ ਤੋਂ ਇਸ ਜਗ੍ਹਾ ਤੇ ਪੂਜਾ ਕੀਤੀ ਜਾ ਰਹੀ ਹੈ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਮੌਜੂਦ ਹਾਂ ਪਾਇਲ ਪਿੰਡ ਦੇ ਵਿੱਚ, ਜਿੱਥੇ ਤੁਸੀਂ ਮੇਰੇ ਪਿੱਛੇ ਇਹ ਮੂਰਤੀ ਬਣੀ ਦੇਖ ਰਹੇ ਹੋ।
33 ਫੁੱਟ ਦੀ ਇਹ ਮੂਰਤੀ ਜੋ Ravan ਦੀ ਤਿਆਰ ਕੀਤੀ ਗਈ ਹੈ, ਉਹ ਕਾਫੀ ਸਾਲ ਪੁਰਾਣੀ ਹੈ। ਇਸ ਪਿੰਡ ਦੀ ਜੇਕਰ ਗੱਲਬਾਤ ਕੀਤੀ ਜਾਵੇ, ਜਿੱਥੇ ਦੇਸ਼ ਦੁਨੀਆ ਦੇ ਵਿੱਚ ਦੁਸ਼ਹਿਰੇ ਵਾਲੇ ਦਿਨ ਬੁਰਾਈ ਤੇ ਅਛਾਈ ਦਾ ਪ੍ਰਤੀਕ ਦੱਸਦੇ ਹੋਏ ਦੁਸ਼ਹਿਰਾ ਮਨਾਇਆ ਜਾਂਦਾ ਹੈ ਤੇ Ravan ਦੀ ਮੂਰਤੀ ਜਿਹੜੀ ਹੈ ਜਾਂ Ravan ਦੇ ਜਿਹੜੇ ਪੁਤਲੇ ਬਣਾਏ ਗਏ ਹੈ, ਉਹਨਾਂ ਨੂੰ ਸਾੜਿਆ ਜਾਂਦਾ। ਪਰ ਇਸ ਪਿੰਡ ਦਾ ਇਤਿਹਾਸ ਕੁਝ ਇਸ ਤਰੀਕੇ ਨਾਲ ਹੈ ਕਿ ਇਸ ਪਿੰਡ ਦੇ ਵਿੱਚ ਇਸ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਦੀ ਜਿੰਨੇ ਵੀ ਪੂਜਾ ਦੇ ਰਸਮ ਹੁੰਦੀ ਹੈ, ਉਹ ਕਾਫੀ ਸਾਲ ਪੁਰਾਣੀ ਚੱਲ ਰਹੀ। ਤੇ ਇਸ ਪਿੰਡ ਦਾ ਜੋ ਪਿਛੋਕੜ ਦੱਸਿਆ ਜਾ ਰਿਹਾ ਹੈ, ਉਹ ਇਹ ਹੈ ਕਿ 1835 ਦੀ ਗੱਲ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਰਾਮ ਮੰਦਿਰ ਦੀ ਸਥਾਪਨਾ ਹੋਈ। ਸਥਾਪਨਾ ਕਿਸ ਤਰੀਕੇ ਨਾਲ ਹੋਈ ਕਿ ਇੱਥੇ ਰਹਿੰਦੇ ਇੱਕ ਪਰਿਵਾਰ ਦੇ ਜਿਹੜੇ ਜੀ ਸੀ, ਉਹਨਾਂ ਦੇ ਦੋ ਵਿਆਹ ਹੋਣ ਤੋਂ ਬਾਵਜੂਦ ਵੀ ਘਰ ਦੇ ਵਿੱਚ ਔਲਾਦ ਦੀ ਪ੍ਰਾਪਤੀ ਨਹੀਂ ਹੋਈ ਸੀ। ਪਰ ਉਹ ਜਿਹੜਾ ਸੰਸਾਰ ਦੀ ਦੁਨੀਆਦਾਰੀ ਜਿਹੜੀ ਛੱਡ ਕੇ ਜੰਗਲ ਦੇ ਵਿੱਚ ਚਲੇ ਗਏ ਤੇ ਉੱਥੇ ਰਿਸ਼ੀ ਮੁਨੀ ਮਿਲਦੇ ਆ ਤੇ ਜਿਨ੍ਹਾਂ ਦੇ ਵੱਲੋਂ ਇੱਕ ਕਿਹਾ ਜਾਂਦਾ ਕਿ ਤੁਹਾਡੇ ਘਰ ਦੇ ਵਿੱਚ ਔਲਾਦ ਹੋਵੇਗੀ, ਤੁਸੀਂ ਆਪਣੇ ਘਰ ਦੇ ਵਿੱਚ ਜਾਂ ਆਪਣੇ ਘਰ ਦੇ ਨਜ਼ਦੀਕ ਇੱਕ ਰਾਮ ਮੰਦਿਰ ਬਣਾਓ। ਜਿਸ ਤੋਂ ਬਾਅਦ ਦੁਸ਼ਹਿਰੇ ਵਾਲੇ ਦਿਨ ਘਰ ਦੇ ਵਿੱਚ ਚਾਰ ਪੁੱਤਰ ਹੋਣ ਤੋਂ ਬਾਅਦ ਇਹ ਸ਼ੁਕਰਾਨਾ ਕਰਨ ਵਾਸਤੇ, ਪ੍ਰਾਰਥਨਾ ਕਰਨ ਵਾਸਤੇ, ਪੂਜਾ ਕਰਨ ਵਾਸਤੇ ਇਹ ਮੂਰਤੀ ਜਿਹੜੀ ਹੈ ਸਥਾਪਿਤ ਕੀਤੀ ਗਈ। ਪਹਿਲਾਂ ਇੱਥੇ ਜਿਹੜਾ Ravan ਦੀ ਮੂਰਤੀ ਨਹੀਂ ਸੀ, ਪਰ ਉਹ ਇੱਕ ਕੱਪੜੇ ਦੇ ਨਾਲ ਤਿਆਰ ਕੀਤੇ ਹੋਏ Ravan ਦੀ ਪੂਜਾ ਕੀਤੀ ਜਾਂਦੀ ਸੀ। ਪਰ ਪੂਰਵਜਾਂ ਤੋਂ ਬਾਅਦ ਲਗਾਤਾਰ ਇਹਨਾਂ ਨੇ ਇਹ ਮੂਰਤੀ ਸਥਾਪਨਾ ਕਰ ਦਿੱਤੀ, ਜਿੱਥੇ ਦੁਸ਼ਹਿਰੇ ਵਾਲੇ ਦਿਨ ਖਾਸ ਕਰਕੇ ਜਿਹੜਾ ਹੈ ਬੱਕਰੇ ਦੇ ਖੂਨ ਦਾ ਟਿੱਕਾ ਲਗਾ ਕੇ Ravan ਦੀ ਔਰ ਨਾਲ ਇੱਕ ਸ਼ਰਾਬ ਦੀ ਬੋਤਲ, ਜਿਸ ਤੋਂ ਬਾਅਦ ਇਹ ਪੂਜਾ ਅਰਪਣਾ ਕੀਤੀ ਜਾਂਦੀ ਹੈ। ਔਰ ਜਿਸ ਤੋਂ ਬਾਅਦ ਇੱਥੇ ਰਹਿੰਦੇ ਲੋਕ ਇਹ ਮੰਨਤਾਂ ਮੰਗਦੇ ਨੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਔਲਾਦ ਨਹੀਂ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਈ ਭੈਣਾਂ ਇੱਥੇ ਰਹਿੰਦੀਆਂ ਪਾਇਲ ਪਿੰਡ ਦੀਆਂ, ਜਿਨ੍ਹਾਂ ਦੇ ਵੱਲੋਂ ਕਿ ਖਾਸ ਕਰਕੇ Ravan ਨੂੰ ਰੱਖੜੀ ਬੰਨਣ ਤੱਕ ਆਉਂਦੀਆਂ ਨੇ, ਆਪਣਾ ਭਰਾ ਮੰਨਦੀਆਂ ਨੇ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਸੁਪਨੇ ਦੇ ਵਿੱਚ ਵੀ Ravan ਆਉਂਦਾ ਹੈ। ਇੱਥੇ Ravan ਨੂੰ ਰਾਖਸ਼ ਨਹੀਂ, Ravan ਨੂੰ ਦੇਵ ਮੰਨਿਆ ਜਾਂਦਾ ਹੈ। Ravan ਦੇਵਤਾ ਦੀ ਪੂਜਾ ਕੀਤੀ ਜਾਂਦੀ ਹੈ। ਪਰ ਦੂਸਰੇ ਪਾਸੇ ਜਿੱਥੇ ਸਮਾਜ ਦੀ ਬੁਰਾਈ ਜਿਹੜੀ ਹੈ, ਸਮਾਜ ਦੀ ਜਿਹੜੀ ਕੁਰੀਤੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਇੱਥੇ ਦੁਸ਼ਹਿਰੇ ਵਾਲੇ ਦਿਨ ਜਿਵੇਂ ਪੂਰੇ ਦੇਸ਼ ਦੁਨੀਆ ਦੇ ਵਿੱਚ Ravan ਦੀ ਇੱਕ ਮੂਰਤੀ ਬਣਾ ਕੇ, ਇੱਕ ਪੁਤਲਾ ਬਣਾ ਕੇ ਜ਼ਰੂਰ ਉਸ ਨੂੰ ਸਾੜਿਆ ਜਾਂਦਾ ਹੈ। ਪਰ ਇੱਥੇ ਇਹ ਜੋ ਤੁਸੀਂ ਮੂਰਤੀ ਬਣੀ ਦੇਖ ਰਹੇ ਹੋ, ਇੱਥੇ ਸਿਰਫ ਇੱਕ Ravan ਦੀ ਪੂਜਾ ਹੀ ਕੀਤੀ ਜਾਂਦੀ ਹੈ। ਆਓ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ Ravan ਦੇ ਇਸ ਪਿੰਡ ਦੇ ਵਿੱਚ ਕਿਉਂ ਪੂਜਾ ਕੀਤੀ ਜਾਂਦੀ ਹੈ, ਕੀ ਇਸ ਦਾ ਕਾਰਨ ਹੈ ਤੇ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ 200 ਸਾਲ ਤੋਂ ਵੱਧ ਬਣੇ ਇਸ ਰਾਮ ਮੰਦਿਰ ਦੇ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਤੋਂ ਬਾਅਦ ਇਸ ਪਿੰਡ ਦੇ ਵਿੱਚ ਰਾਵਣ ਦੀ ਪੂਜਾ ਕਰਦੇ ਨੇ। ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਪਹਿਲਾਂ ਹੀ ਸ਼ੇਅਰ ਕਰ ਦਿਓ, ਕਿਉਂਕਿ ਜਿੱਥੇ ਦੇਸ਼ ਦੁਨੀਆ ਦੇ ਵਿੱਚ ਦੁਸ਼ਹਿਰੇ ਵਾਲੇ ਦਿਨ ਰਾਵਣ ਦਾ ਪੁਤਲਾ ਫੂਕਿਆ ਜਾਂਦਾ ਹੈ ਔਰ ਉੱਥੇ ਇਸ ਪਿੰਡ ਦੇ ਵਿੱਚ ਰਾਵਣ ਦੀ ਪੂਜਾ ਵੀ ਕੀਤੀ ਜਾਂਦੀ ਹੈ। ਤਾਂ ਇਹ ਤੁਸੀਂ ਦੇਖੋ ਕਿਸ ਤਰੀਕੇ ਨਾਲ 1835 ਚ ਰਾਮ ਮੰਦਿਰ ਦੀ ਜੋ ਸਥਾਪਨਾ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਦੇ ਹੀ ਪੂਰਵਜਾਂ ਨੇ, ਜਿਹੜਾ ਦੂਬੇ ਪਰਿਵਾਰ ਦੱਸਿਆ ਜਾ ਰਿਹਾ ਹੈ, ਇਹਨਾਂ ਦੇ ਪੂਰਵਜਾਂ ਨੇ ਰਾਵਣ ਦੀ ਮੂਰਤੀ ਵੀ ਬਣਾਈ ਔਰ ਇਸ ਪਿੰਡ ਦੇ ਵਿੱਚ ਲਗਾਤਾਰ ਇੰਨੇ ਸਾਲਾਂ ਤੋਂ ਰਾਵਣ ਦੀ ਪੂਜਾ ਕੀਤੀ ਜਾਂਦੀ। ਦੁਸ਼ਹਿਰੇ ਤੇ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅੰਕਲ ਜੀ, ਤੁਸੀਂ ਇੱਥੇ ਮੱਥਾ ਟੇਕ ਰਹੇ ਸੀ, ਅਸੀਂ ਇੱਕਦਮ ਦੇਖਿਆ, ਤੇ ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਤਾਂ ਬਹੁਤ ਦੂਰ ਤੋਂ ਆਇਆ ਜੀ, ਫਤਿਹਗੜ੍ਹ ਸਾਹਿਬ ਕੋਲ ਤੋਂ ਆਇਆ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਇੱਥੇ ਆਏ ਸੀ, ਪਾਇਲ ਪਿੰਡ। ਇਹਦੇ ਬਾਰੇ, ਇਤਿਹਾਸ ਬਾਰੇ ਤੁਹਾਨੂੰ ਪਤਾ ਹੈ ਕੀ?
ਇਤਿਹਾਸ ਬਾਰੇ ਨਹੀਂ ਪਤਾ, ਪਤਾ ਨਹੀਂ ਇਹੀ ਆ ਵੀ ਇੱਥੇ ਸਾਰੀ ਪੂਜਾ ਕਰਦੇ ਨੇ ਇਹਨਾਂ ਦੀ, ਮਤਲਬ ਜਿਵੇਂ ਹੋਰ ਥਾਵਾਂ 'ਤੇ ਸਾਰੇ ਪੰਜਾਬ ਦੇ ਵਿੱਚ ਇਹਨੂੰ ਹੋਰ ਲੋਟ ਦੇਖਿਆ ਜਾਂਦਾ, ਇਹਨੂੰ ਹੋਰ ਲੋਟ ਇੱਥੇ ਪੂਜਾ ਕੀਤੀ ਜਾਂਦੀ ਹੈ।
ਜੀ ਜੀ
ਇਹਨੂੰ ਰੱਬ ਸਮਝ ਕੇ ਪੂਜਾ ਕੀਤੀ ਜਾਂਦੀ ਹੈ।
ਜੀ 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 ਬਿਲਕੁਲ।
ਹਾਂਜੀ।
ਕਿਸ ਤਰੀਕੇ ਦਾ ਮਹਿਸੂਸ ਕੀਤਾ, ਕਿਉਂਕਿ ਜ਼ਿਆਦਾਤਰ ਅਸੀਂ ਦੇਖੀਏ ਵੀ ਜਿਹੜੇ ਧਰਮ ਵੰਡੇ ਪਏ ਹੈ ਔਰ ਤੁਸੀਂ ਦੇਖੋ ਇਹ ਹਿੰਦੂ ਧਰਮ ਦੇ ਵਿੱਚ ਇਹ ਦੁਸ਼ਹਿਰੇ ਦੀ ਸ਼ੁਰੂਆਤ ਹੋਈ, ਪਰ ਹੁਣ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾਂਦਾ, ਤੇ ਅੱਜ ਤੁਸੀਂ ਜਦੋਂ ਮੱਥਾ ਟੇਕਿਆ ਮਹਿਸੂਸ ਹੋਇਆ ਕਿ ਵੀ ਜੇ ਬੁਰਾਈ ਤੇ ਅੱਛਾਈ ਦੀ ਜਿੱਤ ਪ੍ਰਤੀਕ ਜਿਹੜਾ ਸਾਰੇ ਦੇਸ਼ ਦੁਨੀਆ 'ਚ ਮਨਾਇਆ ਜਾਂਦਾ, ਪਰ ਅੱਜ ਇੱਥੇ ਪੂਜਾ ਜਿਹੜੀ ਕੀਤੀ ਜਾਂਦੀ ਖਾਸ ਕਰਕੇ।
ਹਾਂ, ਪੂਜਾ ਤਾਂ ਕੀਤੀ ਜਾਂਦੀ। ਹੁਣ ਚਾਰ ਵੇਦਾਂ ਦੇ ਗਿਆਤਾ ਸੀਗੇ ਜੀ ਇਹ, 16 ਕਲਾਂ ਸੰਪੂਰਨ ਤੇ ਇਨਸਾਨ ਤੋਂ ਗਲਤੀਆਂ ਹੋਈ ਜਾਂਦੀਆਂ ਨੇ।
ਜੀ ਜੀ ਬਿਲਕੁਲ।
ਹਾਂਜੀ, ਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਬਹੁਤ ਜ਼ਿਆਦਾ ਵਿਦਵਾਨ ਤੇ।
ਜੀ ਜੀ ਬਿਲਕੁਲ ਜੀ
ਹਾਂਜੀ, ਤਾਂ ਦੁਨੀਆ ਮੱਥਾ ਟੇਕਦੀ।
ਜੀ।
ਹਾਂਜੀ।
ਤਾਂ ਸਾਡੇ ਨਾਲ ਅਖਿਲ ਪ੍ਰਕਾਸ਼ ਦੁਬੇ ਜੀ ਮੌਜੂਦ ਨੇ, ਜੋ ਕਿ ਸੱਤਵੀਂ ਪੀੜ੍ਹੀ ਨੇ, ਜਿਨ੍ਹਾਂ ਨੇ ਕਿ ਸ਼ੁਰੂਆਤੀ ਤੌਰ ਦੇ ਵਿੱਚ ਇਹਨਾਂ ਦੇ ਪੂਰਵਜਾਂ ਦੇ ਵੱਲੋਂ ਹੀ ਇਸ ਮੰਦਿਰ ਦੀ ਸਥਾਪਨਾ ਕੀਤੀ ਗਈ ਤੇ ਅੱਜ ਬਹੁਤ ਜ਼ਿਆਦਾ ਮਸ਼ਹੂਰ ਵੀ ਹੈ। ਤੇ ਦੁਸ਼ਹਿਰੇ ਤੇ ਖਾਸ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਇਤਿਹਾਸ ਹੈ ਜੀ ਇਸ ਮੰਦਿਰ ਦਾ ਤੇ ਕਿਵੇਂ ਇੱਥੇ ਰਾਵਣ ਦੀ ਪੂਜਾ ਕੀਤੀ ਜਾਂਦੀ, ਕਿਉਂਕਿ ਬਾਕੀ ਸ਼ਹਿਰਾਂ ਦੇ ਵਿੱਚ, ਬਾਕੀ ਸਾਰੇ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਰਾਵਣ ਦਹਿਨ ਕੀਤਾ ਜਾਂਦਾ, ਪਰ ਇੱਥੇ ਰਾਵਣ ਦੀ ਪੂਜਾ ਵੀ ਕੀਤੀ ਜਾਂਦੀ ਹੈ।
ਦੇਖੋ ਜੀ, ਮੰਦਿਰ ਦਾ ਇਤਿਹਾਸ ਹੈ ਕਿ ਮੰਦਿਰ ਸਾਡਾ ਪੁਰਾਣਾ ਹੈ, ਸਾਡੇ ਪੁਰਖਾਂ ਨੇ 1835 'ਚ ਬਣਵਾਇਆ ਸੀ।
ਜੀ
ਸਿਰਫ ਔਲਾਦ ਦੇ ਕਾਰਨ ਪੁਰਖਾਂ ਦੇ ਨਹੀਂ ਔਲਾਦ ਹੋਈ।
ਜੀ
ਰਿਸ਼ੀ ਮੁਨੀ ਉਹਨਾਂ ਨੂੰ ਜੰਗਲਾਂ 'ਚ ਮਿਲ ਗਏ, ਉਹਨਾਂ ਨੇ ਬਖਸ਼ਿਸ਼ ਆਸ਼ੀਰਵਾਦ ਦਿੱਤਾ ਕਿ ਜਾ ਕੇ ਰਾਮ ਮੰਦਿਰ ਬਣਾਓ, ਰਾਮਲੀਲਾ ਕਰੋ ਤੇ ਔਲਾਦ ਹੋਏਗੀ।
ਜੀ
ਸਾਡੇ ਫੋਰ ਫਾਦਰ ਚਾਰ ਭਰਾ ਸੀ, ਚਾਰੋਂ ਭਰਾ ਨੇ ਦੁਸਹਿਰੇ ਵਾਲੇ ਦਿਨ ਹੀ ਉਹਨਾਂ ਦਾ ਜਨਮ ਹੋਇਆ ਔਰ ਮੇਰਾ ਵੀ ਆਪਣਾ ਜਨਮ ਦੁਸਹਿਰੇ ਵਾਲੇ ਦਿਨ ਹੈ ਜੀ।
ਜੀ ਜੀ। ਅੱਛਾ ਜੀ।
ਜੀ ਜੀ
ਤਾਂ ਇਹ ਪਰਿਵਾਰ ਦੀ ਜਿਹੜੀ ਸ਼ੁਰੂਆਤੀ ਤੌਰ ਤੋਂ ਚੱਲਦੀ ਆ ਰਹੀ, ਕੀ ਕਹਾਣੀ ਕੀ ਹੈ, ਕਿਸ ਤਰੀਕੇ ਦੇ ਨਾਲ ਇੱਥੇ ਪੂਜਾ ਕਰਨੀ ਸ਼ੁਰੂ ਹੋਈ ਸੀ? ਇਹ ਤੁਸੀਂ ਦੱਸਿਆ ਵੀ ਔਲਾਦ ਨਾ ਹੋਣ ਕਰਕੇ ਇਹ ਮੂਰਤੀ ਜਿਹੜੀ ਬਣਾਈ ਗਈ ਰਾਵਣ ਦੀ, ਕੀ ਕੀ ਇਹਦੇ ਪਿੱਛੇ ਕੀ ਸਟੋਰੀ?
ਹਾਂਜੀ ਹਾਂਜੀ ਹਾਂਜੀ। ਇਹਦੇ ਪਿੱਛੇ ਹੈ ਜੀ ਸਟੋਰੀ। ਪਹਿਲਾਂ ਕੱਪੜਿਆਂ ਦਾ ਪੁਤਲੇ ਦਾ ਬਣਾਇਆ ਜਾਂਦਾ ਸੀ।
ਜੀ।
ਠੀਕ ਹੈ, ਫੋਰ ਫਾਦਰ ਨੇ ਆਖਿਆ ਵੀ ਅੱਗੇ ਔਲਾਦ ਐਸੀ ਆਏ ਜਿਨ੍ਹਾਂ ਕੋਲ ਕੁਛ ਸਰ ਨਾ ਸਕੇ, ਕਿਉਂ ਨਾ ਪੱਕਾ Ravan ਦੇਵਤਾ ਬਣਾ ਦਈਏ।
ਹੂੰ ਹੂੰ ਜੀ।
ਉਹਨਾਂ ਨੇ ਪੱਕਾ ਸਟੈਚੂ ਬਣਾਤਾ।
ਹੂੰ
ਔਰ ਅਸੀਂ ਪੂਰੇ ਬ੍ਰਾਹਮਣ ਸੀ, ਯੋਧਾ ਸੀ, ਚਾਰਾਂ ਵੇਦਾਂ ਦੇ ਗਿਆਨੀ ਸੀ। ਠੀਕ ਹੈ, ਬੁਰੀ ਦਾ ਪ੍ਰਤੀਕ ਹੈ। ਉਹਨਾਂ ਨੇ ਭੈਣ ਦਾ ਬਦਲਾ ਲੈਣ ਪਿੱਛੇ ਕੀਤਾ ਸੀਤਾ ਮਾਤਾ ਦਾ ਅਗਵਾ, ਪਰ ਉਹਨੂੰ ਟੱਚ ਤੱਕ ਵੀ ਨਹੀਂ ਨਾ ਕੀਤਾ।
ਜੀ। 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 ਜੀ।
ਅਸੀਂ ਤਾਂ ਬ੍ਰਾਹਮਣ ਦੇ ਤੌਰ ਤੇ, ਯੋਧਾ ਦੇ ਤੌਰ ਤੇ ਸਾਰਾ ਪੂਜਦੇ ਹਾਂ।
ਹੂੰ
ਸਾਰੇ ਲੋਕੀ ਆ ਕੇ ਦੁਸਹਿਰੇ ਨੂੰ ਪੂਜਦੇ ਨੇ ਜੀ।
ਦੇਸ਼ ਦੁਨੀਆ ਦੇ ਵਿੱਚ ਜਿੱਥੇ Ravan ਦਹਨ ਹੁੰਦਾ ਹੈ, ਦੁਸ਼ਹਿਰੇ ਵਾਲੇ ਦਿਨ ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਦੱਸਿਆ ਜਾਂਦਾ ਹੈ।
ਜੀ ਜੀ।
ਇੱਥੇ ਪਾਇਲ ਦੇ ਪਿੰਡ ਵਾਸੀ ਜਿਹੜੇ ਨੇ ਉਹ ਇੱਥੇ ਆ ਕੇ ਪੂਜਾ ਕਰਦੇ। ਉਹਨਾਂ ਨੂੰ ਕਈ ਮੈਂ ਸੁਣਿਆ ਵੀ, ਦੇਖਿਆ ਵੀ, ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਕਹਿੰਦੀਆਂ ਨੇ ਸਾਡੇ ਸੁਪਨੇ ਚ ਆਏ ਸੀ, ਰੱਖੜੀ ਬੰਨਣ ਵਾਸਤੇ ਗਏ ਸੀ। ਇਹ ਚੀਜ਼ਾਂ ਕਿਵੇਂ ਆਸਥਾ ਜੁੜੀ?
ਉਹ ਦੇਖੋ ਜੀ, ਉਹ ਲੇਡੀਜ਼ ਆ ਜਾਂਦੇ ਨੇ। ਹੁਣ ਪਰਸੋਂ ਚੌਥੇ ਕੋਈ ਆਏ ਸੀ, ਉਹ ਰਾਮ ਦੇਵਤਾ ਦੇ ਅੱਗੇ ਸੁੱਖਣਾ ਪੂਰੀ ਕਰਕੇ ਗਏ ਹੋਣਗੇ ਕਿ ਵੀ ਮੇਰੇ ਪੋਤਾ ਨਹੀਂ,
ਹੂੰ ਜੀ। ਹੂੰ ਜੀ।
15 ਸਾਲ ਹੋ ਗਏ ਬੇਟੇ ਨੂੰ ਵਿਆਹ ਨੂੰ, ਕਿ ਔਲਾਦ ਨਹੀਂ।
ਹੂੰ ਜੀ।
ਉਹ ਨਾਲ ਰਾਮ ਮੰਦਰ ਮੱਥਾ ਟੇਕ ਕੇ ਗਏ ਪਿਛਲੇ ਸਾਲ, ਹੱਥ ਟੇਕ ਕੇ ਗਏ।
ਹੂੰ
ਆ ਹੁਣ ਹੀ ਕੱਲ੍ਹ ਪਰਸੋਂ ਪਹਿਲੇ ਨਰਾਤੇ ਉਹ ਮੱਥਾ ਟੇਕ ਕੇ ਆਏ ਕਿ ਜੀ ਪੋਤਾ ਹੋ ਗਿਆ, ਉਹਦੇ ਪ੍ਰਸ਼ਾਦ ਚੜਾਉਣ ਆਏ ਸੀ ਇੱਥੇ Ravan ਨੇ।
ਜੀ। ਹੂੰ ਅੱਛਾ ਜੀ, ਤਾਂ ਇਹ ਮੰਨਤਾਂ ਜਿਹੜੀਆਂ ਲੋਕ ਮੰਨਦੇ ਆ, ਰੱਖੜੀਆਂ ਵੀ ਬੰਨ੍ਹਦੇ।
ਹਾਂਜੀ ਜੀ ਜੀ, ਪੂਰੀ ਹੋਈ ਆ ਰਹੀ, ਪੂਰੀ ਹੁੰਦੀ ਹੈ ਜੀ।
ਹੂੰ
ਹੁਣ ਦੁਸਹਿਰੇ ਵਾਲੇ ਦਿਨ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਜਿਨ੍ਹਾਂ ਦੀ ਮੰਨਤ ਪੂਰੀ ਹੁੰਦੀ ਹੈ, ਉਹ ਆ ਕੇ ਸਾਰਾ ਪ੍ਰਸ਼ਾਦ ਚੜਾਉਂਦੇ ਨੇ।
ਪੂਜਾ ਜਿਹੜੀ ਕੀਤੀ ਜਾਂਦੀ ਹੈ ਉਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਰੱਖਦੇ ਹੋ? ਜਿਵੇਂ ਤੁਸੀਂ ਦੱਸਿਆ ਵੀ Ravan ਦੇ ਸਿਰ ਵੀ ਜਿਹੜੇ 10 ਸਿਰ ਬਾਕੀ ਥਾਵਾਂ ਤੇ ਵੀ ਬਣਾਏ ਜਾਂਦੇ, ਇੱਥੇ ਵੀ ਜਿਹੜੀ ਮੂਰਤੀ ਤੋਂ ਬਾਅਦ ਉਹ ਕਿਸ ਤਰੀਕੇ ਦੇ ਨਾਲ ਪੂਜਾ?
ਅਸੀਂ ਉਹ ਪ੍ਰਭੂ ਰਾਮ ਮੰਦਿਰ ਦੇ ਅੰਦਰ 10 ਵਜੇ ਅਸੀਂ ਪੂਜਨ ਕਰਦੇ ਹਾਂ।
ਜੀ।
ਉਹਨਾਂ ਦੇ 10 ਸਿਰ ਬਣਾਏ ਜਾਂਦੇ ਨੇ।
ਹੂੰ
ਪੰਡਤ ਜੀ ਬਕਾਇਦਾ ਬੁਲਾਉਂਦੇ ਹਾਂ ਅਸੀਂ, ਵਿਧੀ ਪੂਰਵਕ ਉਹਨਾਂ ਦੀ ਪੂਜਾ ਕਰਵਾਉਂਦੇ ਹਾਂ।
ਜੀ।
ਉਸ ਤੋਂ ਬਾਅਦ ਸ਼ਾਮੀ ਆ ਕੇ Ravan ਦੇਵਤਾ ਦੇ ਥੋੜ੍ਹਾ ਬਹੁਤਾ ਬੁਰਾਈ ਦੇ ਪ੍ਰਤੀਕ ਨੂੰ ਅਗਨੀ ਥੋੜ੍ਹੀ ਜਿਹੀ ਤੇ ਦੇ ਕੇ ਤੇ ਬਾਕੀ ਪੂਜਾ ਵੀ ਕਰਦੇ ਹਾਂ ਜੀ, ਮੰਨਦੇ ਹਾਂ ਉਹਨਾਂ ਨੂੰ।
ਹੂੰ ਜੀ। ਜੀ, ਜਿਵੇਂ ਤੁਸੀਂ ਇੱਕ ਮੰਨਤ ਦੱਸੀ ਵੀ ਇੱਕ ਲੇਡੀ ਜਿਹੜੀ ਹੈ ਆਏ ਸੀਗੇ ਪਰਸੋਂ ਚੌਥ, ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆਪਣੀ ਮੰਨਤਾਂ ਪੂਰੀਆਂ ਕਰਨ ਆਉਂਦੇ ਆ, ਆਸਥਾ ਜਿਹੜੀ ਜੁੜੀ ਹੋਈ ਹੈ। ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਇਸ ਵੇਲੇ ਚੱਲ ਰਹੀਆਂ ਨੇ, ਸਾਡੀ ਆਡੀਅੰਸ ਵੀ ਦੇਖ ਸਕੇ, ਕਿਉਂਕਿ ਪਾਇਲ ਪਿੰਡ ਵਾਸੀ ਤਾਂ ਬਹੁਤ ਵਿਸ਼ਵਾਸ ਜਿਹੜਾ ਜੋੜ ਕੇ ਇਸ ਥਾਂ ਦੇ ਨਾਲ ਹੈ।
ਪਹਿਲ ਵਾਸੀ ਦਾ ਜੀ ਕਿ ਕੋਈ ਵੀ ਕਿਸੇ ਦੀ ਮਨੋਕਾਮਨਾ ਹੈ ਪੂਰੀ ਹੁੰਦੀ ਹੈ, ਉਹ ਪਹਿਲਾਂ ਜ਼ਰੂਰ ਇੱਥੇ ਆ ਕੇ ਮੱਥਾ ਟੇਕਣ ਜਾਂਦਾ ਹੈ।
ਹੂੰ ਜੀ।
ਪਿਛਲੇ ਇੰਸਟਾਂਸ ਦੀ ਗੱਲ ਹੈ, ਕੋਈ ਲੇਡੀ ਜੀ ਵਿਚਾਰੀ ਉਹ ਮੰਦਿਰ ਦੇ ਅੱਗੇ ਰੁਕੇ, ਉਹਨਾਂ ਨੇ ਪੰਡਤ ਜੀ ਨੂੰ ਬੁਲਾਇਆ ਕਿ ਪੰਡਤ ਜੀ, ਮੈਂ ਪੋਸ਼ਾਕ ਚੜਾਉਣਾ ਚਾਹੁੰਦੀ ਹਾਂ।
ਹੂੰ ਜੀ। ਹੂੰ
ਉਹ ਕਹਿੰਦੇ ਮੇਰੀ ਮੰਨਤ ਪੂਰੀ ਹੋਈ ਹੈ, ਮੈਂ ਸਿਰਫ ਗੇਟ 'ਤੇ ਖੜੀ ਦਿਲੋਂ ਤੇ ਆਇਆ ਸੀ ਕਿ ਮੇਰੀ ਕੁੜੀ ਦਾ ਕਿਤੇ ਰਿਸ਼ਤਾ ਹੋ ਜੇ, visa ਲਓ, ਉਹ ਹੋ ਗਿਆ।
ਹੂੰ
ਉਹ ਪੁਸ਼ਾਕ ਚੜਾ ਕੇ ਗਏ ਨੇ ਜੀ। ਉਹ ਸਰਦਾਰ ਫੈਮਿਲੀ ਸੀ, ਸਿੱਖ ਫੈਮਿਲੀ।
ਜੀ, ਸਾਰੇ ਮੰਨਦੇ, ਜੇ ਕੋਈ ਧਰਮ ਦੀ ਗੱਲ ਕੀਤੀ ਜਾਵੇ, ਅਸੀਂ ਮੰਦਿਰ ਦੀ ਜਿਹੜੀ ਸਥਾਪਨਾ ਉਹ ਵੀ ਦੇਖ ਰਹੇ ਹਾਂ 1835 ਤੋਂ ਜਿਹੜੀ ਤੁਸੀਂ ਦੱਸ ਰਹੇ ਹੋ ਕੀਤੀ ਹੋਈ ਹੈ।
ਬਿਲਕੁਲ ਜੀ।
ਤੇ ਚਾਰ ਧਰਮਾਂ ਦੇ ਦਰਵਾਜ਼ੇ ਉਸੇ ਤਰੀਕੇ ਦੇ ਨਾਲ।
ਚਾਰ ਦਰਵਾਜ਼ੇ ਦੇ ਉਸ ਟਾਈਮ ਦੇ ਆਰਕੀਟੈਕਟ ਨੇ ਸਾਡੇ ਪੁਰਖਾਂ ਨੇ ਚਾਰੋਂ ਧਰਮ ਦੇ ਮੁਤਾਬਕ ਤੁਸੀਂ ਦੇਖੋਗੇ ਮੰਦਿਰ ਦੇ ਕਿ ਮੇਨ ਦਰਵਾਜ਼ਾ ਕ੍ਰਿਸਚਨ ਦਾ ਲੱਗਦਾ ਚਰਚ, ਸਿੱਖ ਗੁਰਦੁਆਰੇ ਦਾ ਲੱਗਦਾ, ਮਸਜਿਦ ਲੱਗਦੀ ਹੈ, ਮੰਦਿਰ ਹੈ, ਚਾਰ ਧਰਮਾਂ ਦਾ ਇਕੱਠੇ ਕਰ ਦਿੱਤੇ।
ਜੀ। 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 ਜਿਹੜੇ ਪਿੱਛੇ ਸਮਾਧ ਬਣੀ ਹੋਈ ਹੈ, ਉਹਦੇ ਪਿੱਛੇ ਕੀ ਕਹਾਣੀ ਹੈ ਜਿਹੜੀ?
ਉਹ ਸਾਡੇ ਸਮਾਧ ਹੈ ਜੀ, ਸਾਡੇ ਆਪਣੇ ਹੈਗੇ ਸੀ ਬਾਬਾ ਰੋਡੂ ਜੀ।
ਜੀ।
ਰੋਡੂ ਜੀ ਮੰਦਿਰ ਦੇ ਪਾਸਕ ਸੀ ਔਰ ਉਹਨਾਂ ਦਾ ਅੰਤਰਜਾਮੀ ਸੀ, ਪੂਰੇ ਧਿਆਨ ਸੀ।
ਹੂੰ। ਜੀ।
ਉਹ ਹਰ ਉਹ ਥੈਲੀ 'ਚ ਰੱਖ ਦਿੰਦੇ ਸੀ 2 ਰੁਪਏ, ਉਹ ਥੈਲੀ 'ਚ ਨਿਕਲਦੇ ਸੀ ਤੇ ਉਹ ਧੂਪ ਦੀਪ ਦਾ ਖਰਚਾ ਨਿਕਲ ਜਾਂਦਾ ਸੀ।
ਹੂੰ। ਹੂੰ। ਅੱਛਾ ਜੀ। ਹੂੰ ਹੂੰ ਹੂੰ
ਕਿਸੇ ਨੇ ਥੈਲੀ ਚੁੱਕ ਲਈ ਜਾਂ ਦੇਖ ਲਈ, ਉਹ ਨਿਕਲਣਾ ਬੰਦ ਹੋ ਗਿਆ, ਉਹ ਫਿਰ ਨਹੀਂ ਨਿਕਲੇ।
ਖੋਲੀ। ਹੂੰ।
ਉਹ ਥੈਲੀ ਵੈਸੇ ਸਾਡੇ ਕੋਲ ਹਾਲੇ ਤੱਕ ਮੌਜੂਦ ਹੈ।
ਅੱਛਾ ਜੀ।
ਹਾਂਜੀ।
ਉਹ ਤੁਸੀਂ ਇੱਕ ਯਾਦ ਦੇ ਸਾਹਮਣੇ ਸਾਂਭੀ।
ਹਾਂ, ਯਾਦ ਹੈ, ਫਰੇਮ ਕਰਕੇ ਪ੍ਰਭੂ ਰਾਮ ਦੇ ਦਰਬਾਰ 'ਚ ਰੱਖੀ ਦੀ ਹੈ।
ਜੀ। ਜੀ, ਜਿਹੜੇ ਲੋਕ ਇੱਥੇ ਰੋਜ਼ਾਨਾ ਜਿਵੇਂ ਆਸ-ਪਾਸ ਦੇ ਲੋਕ ਹੈ, ਮੰਦਿਰ ਗੁਰਦੁਆਰਿਆਂ 'ਚ ਮੱਥਾ ਟੇਕਣ ਪਹੁੰਚਦੇ ਆ, ਇਹ ਜ਼ਿਆਦਾ ਜਿਹੜਾ ਮੰਦਿਰ ਤੁਸੀਂ ਦੱਸਿਆ ਵੀ ਮੰਨਤਾਂ ਮੰਨੀਆਂ ਜਾਂਦੀਆਂ ਨੇ, ਦੁਸ਼ਹਿਰੇ ਦੇ ਦਿਨ ਖਾਸ ਕਰਕੇ ਰੌਣਕਾਂ ਇੱਥੇ ਲੱਗਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਪ੍ਰੋਗਰਾਮ ਜਿਹੜੇ ਆ ਰਾਮਲੀਲਾ ਦੇ ਵੀ ਰੱਖੇ ਜਾਂਦੇ ਆ?
ਹਾਂਜੀ ਹਾਂਜੀ, ਰਾਮਲੀਲਾ ਦੇ ਰੱਖਦੇ ਜੀ, ਅਸੀਂ ਰਾਮਲੀਲਾ ਵੀ ਕਰਦੇ ਹਾਂ।
ਹੂੰ।
ਦੁਸਹਿਰੇ ਵਾਲੇ ਦਿਨ ਅਸੀਂ ਪੂਰੀ ਸਟੇਜ ਲਗਾਵਾਂਗੇ, ਰਾਮ ਦੇ ਸੀਨ ਦੇਣੇ ਹਾਂ ਅਸੀਂ।
ਜੀ। ਜੀ।
ਹੁਣ ਅਸੀਂ ਆਪਣਾ ਰਮਾਇਣ ਦਿਖਾਉਂਦੇ ਹਾਂ, ਰਾਮਾਨੰਦ ਸਾਗਰ ਦੇ ਰਮਾਇਣ ਦੇ ਓਰੀਜਨਲ ਪ੍ਰਿੰਟ ਉਹ ਅਸੀਂ ਲਿਆ ਕੇ ਰੱਖੇ ਦੇ ਆ, ਆਪਣੀ ਸਕਰੀਨ ਲਗਾ ਕੇ ਅਸੀਂ ਲੋਕਾਂ ਨੂੰ ਦਿਖਾਉਂਦੇ ਹਾਂ ਰਮਾਇਣ ਜੀ।
ਹੂੰ। ਜੀ। ਹੂੰ। ਲੋਕੀ ਤੁਹਾਡੇ ਕੋਲ ਆਉਂਦੇ ਹੋਣਗੇ ਕਿਉਂਕਿ ਤੁਸੀਂ ਉਸ ਪਰਿਵਾਰ ਦੇ ਨਾਲ ਜੁੜੇ ਹੋ ਜਿੱਥੋਂ ਦੀ ਇਹ ਸ਼ੁਰੂਆਤ ਹੋਈ ਹੈ। 1835 ਤੋਂ ਬਾਅਦ ਤੁਸੀਂ 7ਵੀਂ ਪੀੜ੍ਹੀ ਦਾ ਹਿੱਸਾ ਹੋ, ਤੇ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਹੋ ਤੁਹਾਨੂੰ ਵੀ ਕੁਝ ਕਹਿੰਦੇ ਹੋਣਗੇ ਵੀ ਇਹ ਸਾਡੇ ਵਾਸਤੇ ਪ੍ਰਾਰਥਨਾ ਕੀਤੀ ਜਾਵੇ, ਕਿਉਂਕਿ ਤੁਸੀਂ ਇਸ ਚੀਜ਼ ਦੇ ਨਾਲ ਪਰਿਵਾਰ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਆਉਂਦੇ ਨੇ ਕਿ ਜੀ ਸਾਡੇ ਵੀ ਕੋਈ ਪ੍ਰਾਰਥਨਾ ਸੁਣੋ, ਸਾਡੀ ਵੀ ਬੇਨਤੀ ਸੁਣੋ, ਕੋਈ ਪੈਰ ਹੁੰਦਾ।
ਹੂੰ। ਜੀ। ਹੂੰ।
ਮੈਂ ਕਿਹਾ ਅਸੀਂ ਕੋਈ ਨਹੀਂ ਹੈ ਵੀ ਕੋਈ ਅਸੀਂ ਮਹਾਨ ਦੇਵਤਾ ਨਹੀਂ, ਕੋਈ ਕੁਛ ਨਹੀਂ, ਸਿਰਫ ਉਹਦੇ ਚਰਨਾਂ 'ਚ ਪਕੜੋ, ਉਹਨਾਂ ਨੇ ਤੁਹਾਡੇ ਪੂਰਾ ਕਰਨਾ।
ਹੂੰ। ਜੀ। ਜੀ।
ਹੁਣ ਸਾਡੇ ਪਰਿਵਾਰ ਦੇ ਦੋਵੇਂ ਪਰਿਵਾਰ ਸਾਡਾ canada, ਅਮਰੀਕਾ, ਆਸਟ੍ਰੇਲੀਆ ਹੈ ਜੀ, ਚੰਡੀਗੜ੍ਹ, ਬਠਿੰਡਾ, ਪਠਾਨਕੋਟ, ਪਠਾਨ, ਸਾਰੇ ਅਸੀਂ ਇਕੱਠੇ ਹੁੰਦੇ ਹਾਂ ਜੀ।
ਹੂੰ। ਜੀ। ਜੀ, ਦੁਸ਼ਹਿਰੇ ਵਾਲੇ ਦਿਨ ਰੌਣਕਾਂ ਜਿਹੜੀਆਂ ਲੱਗਦੀਆਂ।
ਹਾਂਜੀ, ਦੁਸਹਿਰੇ ਜੀ ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਸਾਡੀ ਜਿਹੜੀ ਆਡੀਅੰਸ ਦੇਖ ਰਹੀ ਹੈ, ਕਿਉਂਕਿ ਦੁਸ਼ਹਿਰੇ ਦੇ ਮੌਕੇ ਦੇ ਉੱਤੇ ਇਹ ਵੀਡੀਓਜ਼ ਉਹਨਾਂ ਤੱਕ ਪਹੁੰਚਣ ਵਾਲੀਆਂ ਨੇ। ਕਈ ਜਿੱਥੇ ਦੇਸ਼ ਦੁਨੀਆ ਦੇ ਵਿੱਚ Ravan ਦਹਨ ਹੁੰਦਾ, ਪਰ ਇੱਥੇ Ravan ਦੀ ਪੂਜਾ ਕੀਤੀ ਜਾਂਦੀ, ਬਸ ਇੱਕ ਪ੍ਰਤੀਕ ਕਰਨ ਵਾਸਤੇ ਤੁਸੀਂ ਜਿਹੜਾ ਹੈ ਥੋੜਾ ਜਿਹਾ।
ਹਾਂਜੀ ਹਾਂਜੀ, ਅਸੀਂ ਆਹ ਕਹਿੰਦੇ ਹਾਂ ਜੀ ਕਿ Ravan ਦੇਵਤਾ
ਹੂੰ।
ਚਾਰ ਵੇਦਾਂ ਦਾ ਗਿਆਨੀ ਸੀ, ਬ੍ਰਾਹਮਣ ਸੀ।
ਜੀ।
ਹੈ ਜੀ, ਪੂਰੇ ਪੂਰੇ ਕੁਲ ਦੇ ਪਤੀ ਸੀ, ਪੂਰੇ ਅੱਛੇ ਸੀ, ਕਰੈਕਟਰ ਦੇ ਵੀ ਅੱਛੇ ਸੀ।
ਜੀ।
ਸੀਤਾ ਮਾਤਾ ਦਾ ਅਗਰ ਉਹਨਾਂ ਨੇ ਕੀਤਾ ਵੀ ਹੈ, ਉਹਨੂੰ ਟੱਚ ਤੱਕ ਨਹੀਂ ਕੀਤਾ। ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਾਰੇ ਤਕਰੀਬਨ Ravan ਬਣੇ ਦੇ ਨੇ ਜੀ।
ਜੀ ਬਿਲਕੁਲ।
ਕੋਈ ਵੀ ਹੈ, ਉਹ ਤਾਂ ਫਿਰ ਵੀ ਦੇਵਤਾ ਸਰੂਪ ਸੀ, ਇੰਨੇ ਅੱਛੇ ਉਹਨਾਂ ਨੇ ਕੀਤਾ। ਸਾਡੀ ਤਾਂ ਇਹੀ ਨਸੀਹਤ ਹੈ ਕਿ ਇਸਦੇ ਆਪਣਾ ਚਰਿੱਤਰ ਅੱਛਾ ਰੱਖੋ, ਠੀਕ ਰੱਖੋਗੇ ਤੇ ਅੱਛੀ ਇੱਜ਼ਤ ਮਿਲੇਗੀ ਜੀ। ਉਹੀ ਸਾਡਾ ਸਮਾਜ ਹੈ।
ਤਾਂ ਜਿਵੇਂ ਦੂਬੇ ਜੀ ਨੇ ਦੱਸਿਆ ਕਿ ਇਸ ਮੰਦਿਰ ਦੇ ਵਿੱਚ 1835 ਤੋਂ ਸ਼ੁਰੂਆਤ ਹੋਈ ਸੀ, 1835 ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ ਰਾਮ ਮੰਦਿਰ ਦੀ, ਜਿਸ ਤੋਂ ਬਾਅਦ ਕਿ ਕੁਝ ਚਿਰਾਂ ਬਾਅਦ ਜਦੋਂ ਜਿਹੜੇ ਰਿਸ਼ੀ ਮੁਨੀ ਜਿਨ੍ਹਾਂ ਨੇ ਕਿ ਮੰਨਤ ਮੰਗੀ ਸੀ ਉਹਨਾਂ ਦੇ ਘਰ ਦੇ ਵਿੱਚ ਔਲਾਦ ਹੋਵੇ, ਦੁਸ਼ਹਿਰੇ ਵਾਲੇ ਦਿਨ ਘਰ ਦੇ ਵਿੱਚ ਜਦੋਂ ਚਾਰ ਪੁੱਤਰ ਹੁੰਦੇ ਨੇ, ਤਾਂ ਉਸ ਤੋਂ ਬਾਅਦ Ravan ਦਾ ਵੀ ਜਿਹੜੀ ਹੈ ਮੂਰਤੀ ਸਥਾਪਨਾ ਕੀਤੀ ਗਈ ਔਰ ਉਸ ਤੋਂ ਬਾਅਦ ਲਗਾਤਾਰ ਇੰਨੇ ਸਾਲਾਂ ਤੋਂ, ਇੰਨੇ ਅਰਸਾਂ ਤੋਂ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਔਰ ਤੁਸੀਂ ਇਹ ਮੰਦਿਰ ਦੀ ਤਸਵੀਰ ਜੋ ਦੇਖ ਰਹੇ ਹੋ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਵੀ 1835 ਤੋਂ ਹੀ ਇਸ ਤਰੀਕੇ ਨਾਲ ਬਣਾਇਆ ਗਿਆ ਸੀ ਕਿ ਚਾਰ ਦਰਵਾਜ਼ੇ ਜਿਹੜੇ ਨੇ, ਜਿਵੇਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੈ ਔਰ ਉਸੇ ਤਰੀਕੇ ਨਾਲ ਇਸ ਮੰਦਿਰ ਦੇ ਵਿੱਚ ਵੀ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਨਾਲ ਦੇ ਨਾਲ ਜ਼ਰੂਰ ਸਾਂਝੀ ਕਰਾਵਾਂਗੇ। ਹੋਰ ਵੀ ਬਹੁਤ ਸਾਰੇ ਜਿਹੜੇ ਇਹਦੇ ਨਾਲ ਰਾਜ਼ ਜੁੜੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ Ravan ਦੀ ਪੂਜਾ ਜਿਹੜੀ ਕੀਤੀ ਜਾਂਦੀ ਹੈ, ਕੀ ਕੀ ਪੂਜਾ ਅਰਚਨਾ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਇਹ ਤੁਸੀਂ ਦੇਖੋ ਵੀ ਜਿਹੜੇ ਜਿੰਨੀ ਵੀ ਮੂਰਤੀਆਂ ਬਣਾਈਆਂ ਹੋਈਆਂ ਨੇ, ਸ਼੍ਰੀ ਰਾਮ ਜੀ ਦੀ ਮੂਰਤੀ ਦੀ ਸਥਾਪਨਾ ਜੋ ਕੀਤੀ ਹੋਈ ਹੈ, ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਜੋ 1835 ਵਿੱਚ ਹੀ ਸ਼ੁਰੂਆਤ ਕੀਤੀ ਗਈ, ਹਲਕੀ ਜਿਹੜੀ ਰੈਨੋਵੇਸ਼ਨ ਇਸ ਦੇ ਵਿੱਚ ਜ਼ਰੂਰ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਬਦਲਦੇ ਸਮੇਂ ਦੇ ਨਾਲ ਜੋ ਮਟੀਰੀਅਲ ਯੂਜ਼ ਕੀਤਾ ਗਿਆ, ਜਿਵੇਂ ਟਾਈਲਾਂ ਲਗਵਾ ਦਿੱਤੀਆਂ ਗਈਆਂ। ਪਰ ਮੈਂ ਕੈਮਰਾਮੈਨ ਨੂੰ ਕਹੂੰਗੀ ਵੀ ਦਿਖਾਓ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸਾਰੀ ਸਥਾਪਨਾ ਇਸ ਮੰਦਿਰ ਦੀ ਕੀਤੀ ਗਈ, ਉਹ ਵੀ 1835 ਤੋਂ ਹੀ ਇਹ ਸ਼ੁਰੂਆਤੀ ਤੌਰ ਦੇ ਵਿੱਚ ਇਹ ਰਾਮ ਜੀ ਦੀ ਮੂਰਤੀ ਇੱਥੇ ਹੀ ਸਥਾਪਨਾ ਕੀਤੀ ਗਈ ਔਰ ਇੰਨੇ ਸਾਲਾਂ ਤੋਂ ਇੱਥੇ ਹੀ ਲੋਕ ਜਿਹੜੇ ਨੇ ਪੂਜਾ ਕਰਨ ਆ ਰਹੇ ਨੇ ਤੇ ਦੁਸ਼ਹਿਰੇ ਦੇ ਦਿਨ ਖਾਸ ਕਰਕੇ ਇੱਥੇ ਰੌਣਕਾਂ ਵੀ ਲੱਗਦੀਆਂ ਨੇ। ਉਹ ਵੀ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਥੇ ਬਜਰੰਗ ਬਲੀ ਨੇ, ਜਿਨ੍ਹਾਂ ਨੂੰ ਕਿ ਉਸੇ ਸਮੇਂ ਦੇ ਵਿੱਚ ਸਥਾਪਿਤ ਕੀਤਾ ਗਿਆ ਔਰ ਹੁਣ ਤੱਕ ਇਸੇ ਤਰੀਕੇ ਦੇ ਨਾਲ ਇੰਨੇ ਸਾਲਾਂ ਤੋਂ ਇਸ ਜਗ੍ਹਾ ਤੇ ਪੂਜਾ ਕੀਤੀ ਜਾ ਰਹੀ ਹੈ। ਤਾਂ ਮੰਦਿਰ ਦੇ ਪੁਜਾਰੀ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਰੋਜ਼ਾਨਾ ਇੱਥੇ ਲੋਕਾਂ ਨੂੰ ਮਿਲਦੇ ਨੇ, ਜਿਹੜੀ ਆਸਥਾ ਪੁਗਾਉਣ ਵਾਸਤੇ, ਮੰਨਤਾਂ ਮੰਨਣ ਵਾਸਤੇ ਲੋਕ ਇੱਥੇ ਪਹੁੰਚਦੇ ਨੇ। ਦੁਸ਼ਹਿਰੇ ਦੇ ਦਿਨ ਤੇ ਖਾਸ ਕਰਕੇ Ravan ਦੀ ਜਿਹੜੀ ਪੂਜਾ ਕੀਤੀ ਜਾਂਦੀ, ਉਹ ਕਿਸ ਤਰੀਕੇ ਨਾਲ ਕੀਤੀ ਜਾਂਦੀ, ਉਹ ਬਹੁਤ ਖਾਸ ਤਰੀਕਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗੇ। पंडित जी, कैसे पूजा करते हो Ravan की और दुशहरे के दिन क्या खास होता है?
देखो, Ravan जी विद्वान पंडित था, चार वेदा का गाता था और इसकी पूजा इधर को जलाया नहीं जाता है, पूजा करी जाती है। शाम को सूरज डूबने से पहले, अस्त होने से पहला उसकी पूजा करी जाती है। एक बकरा मंगाते हैं, बकरा का माड़ा सा कान मतलब चीर के Ravan के छिंटा लगाते हैं। फिर एक दारू की बोतल भी आती है, वो है ना, Ravan में दोनों बल है, वो राक्षस बलि है और बाकी पंडिता है, तो शक्तिशाली Ravan है।
ਜੀ। ਜੀ।
इसे जलाया नहीं जाता है, पूजा करी जाती है। जला तो ये तो भगवान का दोषी है। बार बार अगर Ravan को जलाएं तो भगवान जैसा आप बन के दिखाओ, बाद में Ravan को जलाओ।
जी।
ये बार बार जलाना ठीक नहीं होता है मेरे हिसाब से तो।
जी। जो लोग यहाँ पे आते हैं वो मन्नतें मांगते हैं, उनकी पूरी भी होती है, तो क्या क्या लोग?
हाँ, ये दसो वहाँ आता है जो भगत श्रद्धा से, उसकी संतान नहीं है तो संतान की प्राप्ति हो जाती है, ब्याह नहीं होता तो ब्याह हो जाता है। हैं, कई लुधियाना आया, तीन चार लोग ऐसी संतान होगी, उसके मनोकामना पूर्ण होगी और बड़ा रोग होता है वो भी दूर हो जाता है।
जी।
सारी मनोकामना पूर्ण होती है इधर।
जी।
बहुत बहुत मनोकामना पूर्ण होती है, जो भी मांगता है सब ठीक हो जाता है।
जी, बहुत बहुत धन्यवाद।
ठीक।